ਜਦੋਂ ਮੈਂ ਇੱਥੇ ਇਲੈਕਸ਼ਨ ਲੜ ਰਿਹਾ ਸੀ ਤਾਂ ਮੈਂਬਰ ਪਾਰਲੀਮੈਂਟ ਮੇਰੇ ਇੱਕ ਦਿਨ ਵੀ ਨਹੀਂ ਆਇਆ, ਕੋਈ ਸਾਡੇ ਸਾਥੀ ਇੱਕ ਦਿਨ ਵੀ ਸਪੋਰਟ ਨਹੀਂ ਕਰਨ ਆਏ, ਇੱਕ ਦਿਨ ਵੀ ਸਪੋਰਟ ਨਹੀਂ ਕਰਨ ਆਏ। ਤੇ ਅੱਜ ਮੈਨੂੰ ਟਿਕਟ ਮਿਲੀ ਆ ਆਮ ਆਦਮੀ ਪਾਰਟੀ। ਦੇਖੋ, ਮੇਰੇ ਭਰਾ, ਸਕਿਆਂ ਭਰਾਵਾਂ ਤੋਂ ਵੱਧ ਮੇਰੇ ਦੋਸਤ, ਆਪਣੇ ਸਾਰੇ ਐਮਐਲਏ ਦੋਸਤਾਂ ਵਾਂਗੂ, ਮੇਰੇ ਮਿੱਤਰਾਂ ਵਾਂਗੂ ਪਾਰਟੀ, ਤੇ ਅੱਜ ਪੂਰੀ ਪਾਰਟੀ ਮੇਰੇ ਲਈ ਰਾਤ ਦਿਨ ਇੱਕ ਕਰ ਰਹੀ ਹੈ।
ਹਾਲਾਂਕਿ ਦੋ ਹਜ਼ਾਰ ਉੱਨੀ 'ਚ ਤੁਸੀਂ ਡਾਕਟਰ ਅਮਰ ਸਿੰਘ ਉਹਨਾਂ ਦਾ ਸਾਥ ਜ਼ਰੂਰ ਦਿੱਤਾ ਹੋਊਗਾ, ਉਦੋਂ ਉਹਨਾਂ ਵਾਸਤੇ ਤੁਸੀਂ ਵੋਟਾਂ ਵੀ ਮੰਗੀਆਂ ਹੋਣਗੀਆਂ। ਰਾਜਨੀਤੀ ਹਾਲਾਂਕਿ ਕਹਿੰਦੀ ਹੁੰਦੀ ਹੈ ਕਿ ਕੁਝ ਵੀ ਦਿਖਾ ਸਕਦੀ ਹੈ, ਰਾਜਨੀਤੀ ਦੇ ਵਿੱਚ ਕੁਝ ਵੀ ਸੰਭਵ ਹੋ ਸਕਦਾ ਹੈ। ਤਾਂ ਹੁਣ ਡਾਕਟਰ ਅਮਰ ਸਿੰਘ ਨੂੰ ਆਪਣੇ ਸਾਹਮਣੇ ਆਪਣਾ ਆਪੋਜ਼ਿਟ ਉਮੀਦਵਾਰ ਤੁਸੀਂ ਕਿਵੇਂ?
ਪਹਿਲੀ ਵਾਰੀ ਹੋਇਆ ਸੱਤਰ ਪਝੱਤਰ ਸਾਲ ਦੇ, ਚਾਹੇ ਲੋਕਾਂ ਨੇ ਵੱਖ-ਵੱਖ ਚੀਫ ਮਿਨਿਸਟਰ ਰਹੇ ਆ, ਪਰ ਦੋ ਸਾਲ ਦੇ ਵਿੱਚ ਜੋ ਕਿਸਾਨਾਂ ਲਈ, ਗਰੀਬਾਂ ਲਈ, ਮਤਲਬ ਪੂਰੇ ਪੰਜਾਬ ਲਈ ਉਹਨਾਂ ਨੇ ਕੀਤਾ, ਉਹ ਕਿਸੇ ਨੇ ਵੀ ਨਹੀਂ ਕੀਤਾ। ਉਹ ਹਿਸਟਰੀ
ਦੀ ਪਾਰਟੀ ਨੂੰ ਤੁਸੀਂ ਛੱਡ ਕੇ ਆਏ ਹੋ, ਉਹਨਾਂ ਦੇ ਹੀ ਉਮੀਦਵਾਰ, ਉਹਨਾਂ ਦੇ ਹੀ ਜਿਹੜੇ ਪ੍ਰਧਾਨ ਹੋਣ ਜਾਂ ਉਹਨਾਂ ਦੇ ਵੀ ਸੀਨੀਅਰ ਲੀਡਰ ਹੋਣ, ਉਹ ਲਗਾਤਾਰ ਆਮ ਆਦਮੀ ਪਾਰਟੀ ਨੂੰ ਕੋਸਦੇ ਹੋਏ ਨਜ਼ਰ ਆਉਂਦੇ ਨੇ। ਕਹਿੰਦੇ ਕਿ ਕੀਤਾ ਕੁਛ ਨਹੀਂ, ਸਿਰਫ ਜੁਮਲੇਬਾਜ਼ੀਆਂ ਨੇ, ਸਿਰਫ ਦਿਖਾਵੇ ਨੇ, ਸਿਰਫ ਇਹਨਾਂ ਦੇ ਵੱਲੋਂ ਐਡਵਰਟੀਜ਼ਮੈਂਟਸ ਕੀਤੀਆਂ ਗਈਆਂ ਨੇ। ਕਹਿੰਦੇ ਹਕੀਕਤ ਦੇ ਵਿੱਚ ਕੁਛ ਵੀ ਨਹੀਂ ਕੀਤਾ ਗਿਆ।
ਮੈਂ ਦੱਸਦਾ ਜੀ, ਜਿਹੜਾ ਨੱਬੇ ਪਰਸੈਂਟ ਲੋਕਾਂ ਨੂੰ ਬਿੱਲ ਜ਼ੀਰੋ ਆਉਂਦਾ, ਉਹ ਐਵੇਂ ਹੀ ਹੈ। ਜਿਹੜੇ ਸਕੂਲ ਐਜੂਕੇਸ਼ਨ ਵਧੀਆ, ਉਹ ਐਵੇਂ ਹੀ ਹੈ। ਜਿਹੜੇ ਚੰਗੀ ਮੁਹੱਲਾ ਕਲੀਨਿਕ ਬਣ ਰਹੇ, ਲੋਕਾਂ ਨੂੰ ਦਵਾਈ ਫ੍ਰੀ ਮਿਲ ਰਹੀ ਹੈ, ਉਹ ਐਵੇਂ ਹੀ ਹੈ।
ਕਿ ਜੀਪੀ ਉਹਨਾਂ ਨੂੰ ਤੁਸੀਂ ਆਪਣੇ ਪਲਕਾਂ ਤੇ ਬਿਠਾ ਲਿਆ, ਹੱਥਾਂ 'ਚ ਚੱਕ ਲਿਆ?
ਸਰ, ਅਸੀਂ ਨਾ ਫਤਿਹਗੜ੍ਹ ਸਾਹਿਬ ਲੋਕ ਸਭਾ ਵਾਲੇ ਖੁਸ਼ਨਸੀਬ ਬਹੁਤ ਹਾਂ ਜੀ। ਹਾਲੇ ਜੀਪੀ ਸਾਹਿਬ ਜੁਆਇਨ ਵੀ ਨਹੀਂ ਹੋਏ ਸੀਗੇ ਆਮ ਆਦਮੀ ਪਾਰਟੀ। ਅਸੀਂ ਬੈਠ ਕੇ ਜਦੋਂ ਚਰਚਾ ਕਰਦੇ ਸੀ ਵੀ ਇਸ ਲੋਕ ਸਭਾ ਚੋਂ ਸਭ ਤੋਂ ਵਧੀਆ ਉਮੀਦਵਾਰ ਕੌਣ ਹੋਊਗਾ, ਤਾਂ ਸਰਬਸੰਮਤੀ ਨਾਲ ਜੀਪੀ ਸਾਹਿਬ ਦਾ ਨਾਮ ਆਉਂਦਾ ਸੀਗਾ। ਉਹਦਾ ਕਾਰਨ ਇਹ ਹੈ ਕਿ ਜੀਪੀ ਸਾਹਿਬ ਦੀ ਛਵੀ ਬਹੁਤ ਚੰਗੀ ਹੈ ਕਾਂਗਰਸ।
ਰਾਹੁਲ ਗਾਂਧੀ ਜੀ ਨਾਲ ਪੈਦਲ ਯਾਤਰਾ, ਜਿਹਦੀ ਡੈਥ ਹੋਈ ਹੋਵੇ ਜਾਂ ਮੌਤ ਹੋਈ ਹੋਵੇ, ਅੱਜ ਉਹਦੇ ਪਰਿਵਾਰ ਨੂੰ ਪਾਰਟੀ ਛੱਡਣੀ ਪੈ ਰਹੀ ਹੈ, ਤੇ ਇਸ ਤੋਂ ਆਪਾਂ ਕੀ ਇਸ ਤੋਂ ਵੱਧ ਕੀ ਕਰ ਸਕਦੇ ਹਾਂ? ਤੇ ਦੇਖ ਲਓ ਵੀ ਪਾਰਟੀ ਕਿੱਥੇ ਜਾ ਸਕਦੀ ਹੈ, ਫਿਰ ਪਾਰਟੀ ਕਿਵੇਂ ਰਹੂਗੀ ਜਦੋਂ ਆਪਾਂ ਤੁਹਾਡੇ ਨਾਲ ਸਾਥੀ ਤੁਹਾਡਾ ਉਹਦੀ ਮੌਤ ਹੋ ਜਾਂਦੀ ਹੈ, ਤੁਸੀਂ ਉਹਦੇ ਪਰਿਵਾਰ ਨੂੰ ਪੁੱਛਦੇ ਵੀ ਨਹੀਂਗੇ। ਅੱਜ ਤੁਸੀਂ ਹੋਰ ਉਤਾਰ ਦਿੰਦੇ ਹੋ, ਕਦੇ ਚੰਨੀ ਨੂੰ ਲੜਾਉਣ ਦੀ, ਭਦਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋ, ਕਦੇ ਚਮਕਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋ, ਕਦੇ ਤੁਸੀਂ ਜਲੰਧਰ ਭੇਜਦੇ ਹੋ। ਮੇਰੇ ਹਿਸਾਬ ਨਾਲ ਲੋਕੀ ਉਹਨਾਂ ਨੂੰ ਐਕਸੈਪਟ ਨਹੀਂ ਕਰਨਗੇ ਤੇ ਲੋਕ ਮੇਰੇ ਹਿਸਾਬ ਨਾਲ ਬਰੰਗੀ ਮੋੜਨਗੇ।
ਸਾਨੂੰ ਅੱਜ ਤੱਕ ਕੋਈ ਵਧੀਆ ਐਮਪੀ ਮਿਲਿਆ ਹੀ ਨਹੀਂ ਸੀਗਾ। ਇਹ ਪਹਿਲਾਂ ਐਮਐਲਏ ਵੀ ਰਹੇ ਨੇ ਤੇ ਇਹਨਾਂ ਨੂੰ ਪਤਾ ਇਹ ਸਾਰੇ ਚੀਜ਼ਾਂ ਦਾ ਤੇ ਸਾਡੇ ਹਲਕੇ ਬਾਰੇ ਪੂਰਾ ਜਾਣੂ ਨੇ ਇਹ। ਸਾਨੂੰ ਬਹੁਤ ਉਮੀਦਾਂ ਨੇ, ਸਾਡੇ ਉਮੀਦਾਂ ਦੇ ਖਰੇ ਉਤਰਨਗੇ ਜੀ ਇਹ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ। ਹਾਲਾਂਕਿ ਸਿਆਸੀ ਅਖਾੜਾ ਜਿਸ ਤਰੀਕੇ ਨਾਲ ਭਖਦਾ ਨਜ਼ਰ ਆ ਰਿਹਾ ਹੈ, ਤਾਂ ਉਸੇ ਤਰੀਕੇ ਦੇ ਨਾਲ ਪ੍ਰਚਾਰ ਵੀ ਜੋਰਾਂ ਸ਼ੋਰਾਂ ਦੇ ਵੱਲੋਂ ਹੁਣ ਕੀਤਾ ਜਾ ਰਿਹਾ। ਸਾਡੇ ਨਾਲ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ Gurpreet Singh GP ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਨਾਲ ਵਿਧਾਇਕ ਸਾਹਿਬ ਵੀ ਮੌਜੂਦ ਨੇ। ਜੀਪੀ ਜੀ, ਕਿਵੇਂ ਵੇਖ ਰਹੇ ਹੋ? ਹਾਲਾਂਕਿ ਤਾਪਮਾਨ ਦੇ ਵਿੱਚ ਤਾਂ ਲਗਾਤਾਰ ਵਾਧਾ ਹੀ ਜਾ ਰਿਹਾ, ਬਹੁਤ ਗਰਮੀ ਹੋ ਰਹੀ ਹੈ, ਕਿੰਨਾ ਕੁ ਤੁਹਾਨੂੰ ਔਖਾ ਲੱਗ ਰਿਹਾ ਇਸ ਵੇਲੇ ਪ੍ਰਚਾਰ ਕਰਨਾ?
ਕੱਲ੍ਹ ਸਾਡੇ ਸਾਡੇ ਬਹੁਤ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਕੱਲ੍ਹ ਫਤਿਹਗੜ੍ਹ ਸਾਹਿਬ 'ਚ ਆ ਕੇ ਗਏ ਆ ਤੇ ਬਹੁਤ ਵਧੀਆ ਉੱਥੇ ਇਕੱਠ ਹੋਇਆ, ਲੋਕ ਬਹੁਤ ਲੋਕ ਆਏ ਭਗਵੰਤ ਮਾਨ ਜੀ ਨੂੰ ਸੁਣਨ ਲਈ। ਸਹੀ ਮੈਨੇ ਦੋ ਸਾਲ ਦੇ ਵਿੱਚ ਜੋ ਕਾਰਜਕਾਰੀ ਭਗਵੰਤ ਮਾਨ ਜੀ ਦੀ ਰਹੀ ਹੈ, ਉਹ ਪੂਰੇ ਸ਼ਲਾਘਾਯੋਗ ਰਹੀ ਹੈ, ਬਹੁਤ ਵਧੀਆ ਕੰਮ ਕੀਤੇ ਹੈ। ਤੇ ਕੱਲ੍ਹ ਬਾਰਿਸ਼ ਵੀ ਪਈ ਹੈ, ਬਹੁਤ ਮੌਸਮ ਝੱਖੜ, ਗੜੇ ਪਏ ਉਹ ਰੈਲੀ 'ਚ, ਪਰ ਮੈਂ ਦੱਸਦਾ ਭਗਵੰਤ ਮਾਨ ਜੀ ਲੋਕ ਇੰਨਾ ਪਿਆਰ ਕਰਦੇ ਆ, ਕੋਈ ਵੀ ਆਪਦੀ ਸੀਟ ਤੋਂ ਹਿੱਲ ਕੇ ਨਹੀਂ ਗਿਆ, ਕੋਈ ਕੁਰਸੀ ਤੋਂ ਨਹੀਂ ਉੱਠਿਆ। ਉਹਨਾਂ ਨੇ ਬਾਅਦ ਪੰਦਰਾਂ ਵੀਹ ਮਿੰਟ ਵੇਟ ਲੋਕਾਂ ਨੇ ਕੀਤੀ ਤੇ ਉਹਨਾਂ ਤੋਂ ਬਾਅਦ ਜੋ ਭਾਸ਼ਣ ਸੀਗਾ ਭਗਵੰਤ ਮਾਨ ਜੀ ਦਾ, ਉਹ ਲੋਕੀ ਸੁਣ ਕੇ ਗਏ ਆ, ਕਿਉਂਕਿ ਲੋਕ ਅੱਜ ਉਹਨਾਂ ਨੂੰ ਸੁਣਨਾ ਚਾਹੁੰਦੇ, ਕਿਉਂਕਿ ਉਹ ਪਹਿਲੀ ਵਾਰੀ ਹੋਇਆ ਸੱਤਰ ਪਝੱਤਰ ਸਾਲ ਦੇ, ਚਾਹੇ ਲੋਕਾਂ ਨੇ ਵੱਖ-ਵੱਖ ਚੀਫ ਮਿਨਿਸਟਰ ਰਹੇ ਆ, ਪਰ ਦੋ ਸਾਲ ਦੇ ਵਿੱਚ ਜੋ ਕਿਸਾਨਾਂ ਲਈ, ਗਰੀਬਾਂ ਲਈ, ਮਤਲਬ ਪੂਰੇ ਪੰਜਾਬ ਲਈ ਲੋਕ ਉਹਨਾਂ ਨੇ ਕੀਤਾ, ਉਹ ਕਿਸੇ ਨੇ ਵੀ ਨਹੀਂ ਕੀਤਾ। ਉਹ ਹਿਸਟਰੀ 'ਚ ਅੱਜ ਰਿਕਾਰਡ ਪੈਦਾ ਕਰਤਾ, ਤਾਂ ਹੀ ਲੋਕੀ ਪਿਆਰ ਕਰ ਰਹੇ ਆ।
ਹਾਲਾਂਕਿ ਜੇ ਅਸੀਂ ਇੱਥੋਂ ਦੀ ਗੱਲ ਕਰੀਏ, ਜੇ ਮੁੱਦਿਆਂ ਦੀ ਗੱਲ ਕਰੀਏ, ਤਾਂ ਲੋਕ ਕਹਿੰਦੇ ਕਿ ਡਿਵੈਲਪਮੈਂਟ ਹੀ ਇਸ਼ੂ ਹੈ, ਬਾਕੀ ਤਾਂ ਹੋਰ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਖਾਸ ਇਸ਼ੂਜ਼ ਲੋਕਾਂ ਨੂੰ ਨਜ਼ਰ ਨਹੀਂ ਆਉਂਦੇ। ਜੇ ਤੁਹਾਨੂੰ ਇੱਥੋਂ ਦੀ ਲੋਕ ਚੁਣ ਕੇ ਐਮਪੀ ਭੇਜਦੇ ਨੇ, ਤੁਸੀਂ ਪਾਰਲੀਮੈਂਟ ਤੱਕ ਪਹੁੰਚਦੇ ਹੋ, ਤਾਂ ਸਭ ਤੁਹਾਡੀਆਂ ਪ੍ਰਾਇੋਰਟੀਜ਼ ਕੀ ਰਹਿਣਗੀਆਂ ਜੀਪੀ ਜੀ?
ਮੇਰੀ ਪ੍ਰਾਇੋਰਟੀ ਜੀ ਹੈ ਜੀ, ਕਿਉਂਕਿ ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਇੱਥੇ ਫਤਿਹਗੜ੍ਹ ਸਾਹਿਬ ਤੋਂ ਬਹੁਤ ਵੱਡਾ ਇਤਿਹਾਸ ਹੈ, ਬੜੀ ਸ਼ਹਾਦਤ ਵਾਲੀ ਧਰਤੀ ਹੈ, ਪਵਿੱਤਰ ਧਰਤੀ ਹੈ। ਤੇ ਆਉਣ ਵਾਲੇ ਟਾਈਮ ਜਿਵੇਂ ਟੂਰਿਸਟ ਆਪਾਂ ਹੱਬ, ਇੱਕ ਹੈਰੀਟੇਜ, ਫਤਿਹਗੜ੍ਹ ਹੈਰੀਟੇਜ ਆਪਾਂ ਬਣਾ ਬਣਾਵਾਂਗੇ ਤੇ ਪਰਮਾਤਮਾ ਸੁੱਖ ਰੱਖੇ ਜਿਹੜਾ ਸਾਡਾ ਇੰਡੀਆ ਗਰੁੱਪ ਬਣਿਆ ਤੇ ਉਹਦੇ ਵਿੱਚ ਅਸੀਂ ਪਾਰਟੀਸਪੇਟ ਕਰ ਰਹੇ ਹਾਂ ਤੇ ਸਾਨੂੰ ਪੂਰੀ ਆਸ ਹੈ, ਜਿਵੇਂ ਲੋਕੀ ਭਗਵਾਨ ਭਗਵੰਤ ਮਾਨ ਜੀ ਨੂੰ ਲੋਕੀ ਪੰਜਾਬ 'ਚ ਪਿਆਰ ਪਿਆਰ ਕਰਦੇ, ਕੇਜਰੀਵਾਲ ਸਾਹਿਬ ਨੂੰ ਦਿੱਲੀ 'ਚ ਪਿਆਰ ਕਰ ਰਹੇ ਆ, ਤੇ ਅੱਜ ਪੂਰੀ ਆਸ ਹੈ ਸਾਡੀ ਜਿਹੜੀ ਭਾਈ ਵਾਲੀ ਸਰਕਾਰ ਬਣੂਗੀ, ਉਹਦੇ ਭਾਈ ਵਾਲੀ ਸਰਕਾਰ ਨਾਲ ਸਾਨੂੰ ਬਹੁਤ ਵੱਡਾ ਆਉਣ ਵਾਲੇ ਟਾਈਮ 'ਚ ਬੈਨੀਫਿਟ ਮਿਲਣਾ। ਤੇ ਜੇ ਸਾਡੀ ਬਣਦੀ ਸਰਕਾਰ ਬਣਦੀ ਹੈ ਤਾਂ ਅਸੀਂ ਜਿਹੜੇ ਪ੍ਰੋਜੈਕਟ ਨੇ, ਇੱਕ ਚੰਗਾ ਹੌਸਪੀਟਲ, ਚੰਗੀ ਐਜੂਕੇਸ਼ਨ ਸਿਸਟਮ ਇੱਥੇ ਪੈਦਾ ਕਰਾਂਗੇ ਤਾਂ ਕਿ ਲੋਕ ਜਿਵੇਂ ਚੰਡੀਗੜ੍ਹ
ਜੀਪੀ, ਹਾਲਾਂਕਿ ਜਿਹੜੀ ਪਾਰਟੀ ਨੂੰ ਤੁਸੀਂ ਛੱਡ ਕੇ ਆਏ ਹੋ, ਉਹਨਾਂ ਦੇ ਹੀ ਉਮੀਦਵਾਰ, ਉਹਨਾਂ ਦੇ ਹੀ ਜਿਹੜੇ ਪ੍ਰਧਾਨ ਹੋਣ ਜਾਂ ਉਹਨਾਂ ਦੇ ਵੀ ਸੀਨੀਅਰ ਲੀਡਰ ਹੋਣ, ਉਹ ਲਗਾਤਾਰ ਆਮ ਆਦਮੀ ਪਾਰਟੀ ਨੂੰ ਕੋਸਦੇ ਹੋਏ ਨਜ਼ਰ ਆਉਂਦੇ ਨੇ। ਕਹਿੰਦੇ ਕਿ ਕੀਤਾ ਕੁਛ ਨਹੀਂ, ਸਿਰਫ ਜੁਮਲੇਬਾਜ਼ੀਆਂ ਨੇ, ਸਿਰਫ ਦਿਖਾਵੇ ਨੇ, ਸਿਰਫ ਇਹਨਾਂ ਦੇ ਵੱਲੋਂ ਐਡਵਰਟੀਜ਼ਮੈਂਟਸ ਕੀਤੀਆਂ ਗਈਆਂ ਨੇ, ਕਹਿੰਦੇ ਹਕੀਕਤ ਦੇ ਵਿੱਚ ਕੁਛ ਵੀ ਨਹੀਂ ਕੀਤਾ ਗਿਆ।
ਮੈਂ ਦੱਸਦਾ ਜੀ, ਜਿਹੜਾ ਨੱਬੇ ਪਰਸੈਂਟ ਲੋਕਾਂ ਨੂੰ ਬਿੱਲ ਜ਼ੀਰੋ ਆਉਂਦਾ ਉਹ ਐਵੇਂ ਹੀ ਹੈ, ਜਿਹੜੇ ਸਕੂਲ ਐਜੂਕੇਸ਼ਨ ਵਧੀਆ ਉਹ ਐਵੇਂ ਹੀ ਹੈ, ਜਿਹੜੇ ਚੰਗੀ ਮੁਹੱਲਾ ਕਲੀਨਿਕ ਬਣ ਰਹੀ ਹੈ, ਲੋਕਾਂ ਨੂੰ ਦਵਾਈ ਫ੍ਰੀ ਮਿਲ ਰਹੀ ਹੈ ਉਹ ਐਵੇਂ ਹੀ ਹੈ। ਤੇ ਐਨ ਦਾ ਮਤਲਬ ਜਿਹੜੀ ਓਪੋਜੀਸ਼ਨ ਨੇ ਗੱਲ ਕਰਨੀ ਹੁੰਦੀ ਹੈ, ਜਦੋਂ ਰਿਜ਼ਲਟ ਆਉਣਾ, ਜਦੋਂ ਚਾਰ ਜੂਨ ਨੂੰ ਰਿਜ਼ਲਟ ਆਉਣਾ, ਇਹਨਾਂ ਦੀ ਜਿਹੜੀ ਜ਼ਮੀਨ ਖਿਸਕ ਜਾਣੀ ਪੂਰੇ ਪੰਜਾਬ 'ਚ ਤੇ ਲੋਕਾਂ ਨੇ ਜਿਹੜਾ ਰਿਜ਼ਲਟ ਦੇਣਾ, ਪੰਜਾਬ ਪੰਜਾਬ ਦਾ ਜਿਹੜਾ ਦੇਣਾ ਲੋਕਾਂ ਨੇ, ਉਹ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਹੱਕ ਦੇਣਾ, ਭਗਵੰਤ ਮਾਨ ਜੀ ਦੇ ਹੱਕ ਦੇਣਾ।
ਤੇ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤੋਗੇ ਇੱਥੇ।
ਹਾਲਾਂਕਿ ਜਦੋਂ ਪਾਰਟੀ ਬਦਲ ਕੇ ਦੂਜੀ ਪਾਰਟੀ ਚ ਆਓ ਤਾਂ ਸਮਾਂ ਜ਼ਰੂਰ ਲੱਗ ਜਾਂਦਾ ਹੈ ਅਡੈਪਟ ਕਰਨ ਨੂੰ, ਉਹਨਾਂ ਚੀਜ਼ਾਂ ਨੂੰ ਦੇ ਵਿੱਚ ਆਪਣੇ ਆਪ ਨੂੰ ਢਾਲਣ ਦੇ ਵਿੱਚ, ਤਾਂ ਤੁਹਾਨੂੰ ਕੋਈ ਸਮੱਸਿਆ ਹੁਣ ਤੱਕ ਤਾਂ ਨਹੀਂ ਆਈ?
ਨਹੀਂ, ਮੈਨੂੰ ਮੈਨੂੰ ਆਹ ਦੇਖ ਲਓ ਜੀ, ਵੜਿੰਗ ਸਾਹਿਬ ਸਾਡੇ ਐਮ ਐਲ ਏ ਨੇ, ਦੋ ਸਾਲ ਤੋਂ ਐਮ ਐਲ ਏ ਟਲੇ ਹੀ ਬੈਠੇ ਸੀ ਤੇ ਮੈਂ ਤਾਂ ਨਵਾਂ ਆਇਆ, ਪਰ ਸਾਡੇ ਭਰਾ ਮੇਰੇ ਲਈ ਕੰਪੇਨ ਕਰ ਰਹੇ ਆ।
ਆਸਾਨੀ ਨਾਲ ਢਾਲ ਲਿਆ ਤੁਸੀਂ? ਆ
ਸਾਡਾ ਵਲੰਟੀਅਰ ਹਰ ਪਿੰਡ ਤੁਰਿਆ ਫਿਰਦਾ, ਲੀਡਰ ਸਾਡਾ ਹਰ ਪਿੰਡ ਤੁਰਿਆ ਫਿਰਦਾ, ਕਿਉਂਕਿ ਭਗਵੰਤ ਮਾਨ ਜੀ ਜੋ ਕੰਮ ਹੈ ਅੱਜ ਪ- ਪੰਜਾਬ ਸਾਰੇ, ਚਾਹੇ ਕੋਈ ਇੰਡਸਟਰੀਲਿਸਟ ਭਰਾ ਸੀ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਮਜ਼ਦੂਰ ਹੈ, ਤੇ ਉਹ ਸਰਕਾਰ ਨੇ ਅੱਜ ਬੈਨੀਫਿਟ ਦਿੱਤਾ ਭਗਵੰਤ ਮਾਨ ਜੀ ਨੂੰ।
ਗੈਰੀ ਜੀ, ਅਕਸਰ ਇਹ ਹੁੰਦਾ ਕਿ ਜਦੋਂ ਕੋਈ ਹੋਰ ਪਾਰਟੀ ਦਾ ਉਮੀਦਵਾਰ ਲਿਆ ਕੇ ਖੜਾ ਕਰ ਦਿੱਤਾ ਜਾਂਦਾ ਤਾਂ ਲੋਕਲ ਜਿਹੜੇ ਵਿਧਾਇਕ ਹੁੰਦੇ ਨੇ, ਲੋਕਲ ਲੀਡਰ ਹੁੰਦੇ ਨੇ, ਉਹ ਪੈਰ ਨਹੀਂ ਲੱਗਣ ਦਿੰਦੇ। ਜੇ ਮੈਂ ਗੱਲ ਕਰਾਂ ਸੰਗਰੂਰ ਸੀਟ ਦੀ, ਕਾਂਗਰਸ ਦੇ ਵਿੱਚ ਇਸ ਵੇਲੇ ਜੋ ਹਾਲਾਤ ਹੋਏ ਪਏ ਨੇ ਖਹਿਰਾ ਜੀ, ਕਿਉਂਕਿ ਉੱਥੋਂ ਦੀ ਐਲਾਨੇ ਗਏ ਤਾਂ ਗੋਲਡੀ ਦਾ ਦਰਦ ਝਲਕਿਆ, ਵਿਜੇਇੰਦਰ ਸਿੰਗਲਾ ਦਾ ਦਰਦ ਝਲਕਿਆ। ਉੱਥੇ ਪਟਿਆਲਾ ਦੀ ਗੱਲ ਕਰੀਏ ਤਾਂ ਨੌ ਵਿਧਾਇਕਾਂ ਨੇ ਤਾਂ ਚਿੱਠੀ ਤੱਕ ਲਿਖ ਦਿੱਤੀ। ਫਤਿਹਗੜ੍ਹ ਸਾਹਿਬ ਹਲਕੇ ਦੇ ਵਿਧਾਇਕਾਂ ਦਾ ਕੀ ਕਹਿਣਾ ਹੈ ਕਿ ਜੀਪੀ ਉਹਨਾਂ ਨੂੰ ਤੁਸੀਂ ਆਪਣੀ ਪਲਕਾਂ ਤੇ ਬਿਠਾ ਲਿਆ, ਹੱਥਾਂ 'ਚ ਚੱਕ ਲਿਆ?
ਸਰ, ਅਸੀਂ ਨਾ ਫਤਿਹਗੜ੍ਹ ਸਾਹਿਬ ਲੋਕ ਸਭਾ ਵਾਲੇ ਖੁਸ਼ਨਸੀਬ ਬਹੁਤ ਹਾਂ ਜੀ। ਹਾਲੇ ਜੀਪੀ ਸਾਹਿਬ ਜੁਆਇਨ ਵੀ ਨਹੀਂ ਹੋਏ ਸੀਗੇ ਆਮ ਆਦਮੀ ਪਾਰਟੀ। ਅਸੀਂ ਬੈਠ ਕੇ ਜਦੋਂ ਚਰਚਾ ਕਰਦੇ ਸੀ ਵੀ ਇਸ ਲੋਕ ਸਭਾ ਚੋਂ ਸਭ ਤੋਂ ਵਧੀਆ ਉਮੀਦਵਾਰ ਕੌਣ ਹੋਊਗਾ, ਤਾਂ ਸਰਬਸੰਮਤੀ ਨਾਲ ਜੀਪੀ ਸਾਹਿਬ ਦਾ ਨਾਮ ਆਉਂਦਾ ਸੀਗਾ। ਉਹਦਾ ਕਾਰਨ ਇਹ ਹੈ ਕਿ ਜੀਪੀ ਸਾਹਿਬ ਦੀ ਛਵੀ ਬਹੁਤ ਚੰਗੀ ਹੈ। ਕਾਂਗਰਸ ਦੇ ਲੀਡਰਾਂ ਨੇ ਪਿਛਲੀ ਸਰਕਾਰ 'ਚ ਆਪਣਾ ਬਹੁਤ ਆਪਣੀ ਛਵੀ ਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਉਸ ਸਮੇਂ ਦੇ ਵਿੱਚ ਵੀ ਜੀਪੀ ਸਾਹਿਬ ਨੇ ਨਾ ਕਿਸੇ ਨਾਲ ਧੱਕਾ ਕੀਤਾ, ਨਰਮਾਈ ਨਾਲ ਚੱਲੇ ਨੇ, ਸਭ ਨਾਲ ਪ੍ਰੇਮ ਪਿਆਰ ਰੱਖਿਆ। ਤਾਂ ਅਸੀਂ ਤਾਂ ਬੜੇ ਖੁਸ਼ਨਸੀਬ ਹਾਂ ਕਿ
ਜੀਪੀ ਸਾਹਿਬ ਕਹਿੰਦੇ ਮੇਰੇ ਨਾਲ ਧੱਕਾ ਜ਼ਰੂਰ ਹੋਇਆ, ਚੰਨੀ ਉਹਨਾਂ ਨੇ ਮੇਰੇ ਨਾਲ ਧੱਕਾ ਜ਼ਰੂਰ ਕੀਤਾ ਸੀ।
ਫਲ ਵੀ ਮਿਲ ਗਿਆ ਜੀ।
ਮੈਂ ਦੱਸਦਾ, ਚਲੋ ਮੇਰੇ ਨਾਲ ਮੇਰੇ ਨਾਲ ਧੱਕਾ ਹੋਇਆ ਭਾਜੀ, ਮੈਂ ਗੈਰੀ ਜੀ ਨੇ ਦੱਸਿਆ ਬੜੀ ਵੱਡੀ ਹੈ ਨਾ, ਇਹਨਾਂ ਦੇ ਕਹਿਣ ਤੇ ਜਿਹੜੀ ਇਹਨਾਂ ਦੀ ਫੀਡਬੈਕ ਤੇ ਮੈਨੂੰ ਟਿਕਟ ਮਿਲੀ ਹੈ, ਕਿਉਂਕਿ ਉਹਨਾਂ ਨੇ ਨੌ ਐਮ ਐਲ ਏ ਤੇ ਪਤਾ ਪਤਾ ਕੀਤਾ, ਚਾਹੇ ਕੋਈ ਵਲੰਟੀਅਰ ਸੀ, ਚਾਹੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀ ਜਾਂ ਹੋਰ ਸਰਵਿਸ ਸੀ, ਤੇ ਇਹਨਾਂ ਦੇ ਇਹਨਾਂ ਨੇ ਕਹਿਣ ਨਾਲ ਹੀ ਮੈਨੂੰ ਟਿਕਟ ਦਿੱਤੀ ਹੈ, ਤਾਂ ਹੀ ਸਾਡੇ ਭਰਾ ਹੀ ਅੱਜ ਕੰਪੇਨ ਕਰ ਰਹੇ ਹੈ ਤੇ ਹਰ ਰੋਜ਼ ਹੀ ਵੱਖ।
ਚੰਨੀ ਉਹਨਾਂ ਦਾ ਕਿਵੇਂ ਦੇਖਦੇ ਹੋ ਚਮਕੌਰ ਸਾਹਿਬ ਤੋਂ ਜਲੰਧਰ ਜਾਣਾ, ਔਰ ਹੁਣ ਅੱਜ ਹੀ ਖਬਰ ਆਈ ਹੈ ਕਿ ਕਰਮਜੀਤ ਕੌਰ ਚੌਧਰੀ, ਚੌਧਰੀ ਪਰਿਵਾਰ ਜਿਹੜਾ ਹੈ ਉਹ ਭਾਜਪਾ 'ਚ ਸ਼ਾਮਲ ਹੋ ਗਿਆ।
ਐਕਚੁਅਲੀ ਕੀ ਹੈ, ਕਾਂਗਰਸ 'ਚ ਬਹੁਤ ਜ਼ਿਆਦਾ ਇਹ ਬੜੀ ਨਫ਼ਰਤ ਵੀ ਨਫ਼ਰਤ ਦੀ ਮੈਂ ਰਾਜਨੀਤੀ ਕਹਾਂਗਾ, ਤੇ ਜਿਨ੍ਹਾਂ ਨੇ ਜਿਹੜੇ ਰਾਹੁਲ ਗਾਂਧੀ ਜੀ ਨਾਲ ਪੈਦਲ ਯਾਤਰਾ ਜਿਹਦੀ ਡੈਥ ਹੋਈ ਹੋਵੇ ਜਾਂ ਮੌਤ ਹੋਈ ਹੋਵੇ, ਅੱਜ ਉਹਦੇ ਪਰਿਵਾਰ ਨੂੰ ਪਾਰਟੀ ਛੱਡਣੀ ਪੈ ਰਹੀ ਹੈ, ਤੇ ਇਸ ਤੋਂ ਆਪਾਂ ਕੀ ਇਸ ਤੋਂ ਵੱਧ ਕੀ ਕਰ ਸਕਦੇ ਹਾਂ? ਤੇ ਆਪਣੇ ਰਾਹੁਲ ਗਾਂਧੀ ਜੀ ਚਾਹੇ ਉਹਨਾਂ ਦੀ ਮੌਤ ਤੋਂ ਬਾਅਦ ਜਦੋਂ ਟਿਕਟ ਦਿੱਤੀ ਗਈ ਕਰਮਜੀਤ ਕੌਰ ਨੂੰ, ਉਹ ਇੱਕ ਵਾਰੀ ਵੀ ਕੰਪੇਨ ਕਰਨ ਲਈ ਆਏ, ਤੇ ਦੇਖ ਲਓ ਵੀ ਪਾਰਟੀ ਕਿੱਥੇ ਜਾ ਸਕਦੀ ਹੈ, ਫਿਰ ਪਾਰਟੀ ਕਿਵੇਂ ਰਹੂਗੀ ਜਦੋਂ ਆਪਾਂ ਤੁਹਾਡੇ ਨਾਲ ਸਾਥੀ ਤੁਹਾਡਾ ਉਹਦੀ ਮੌਤ ਹੋ ਜਾਂਦੀ ਹੈ, ਤੁਸੀਂ ਉਹਦੇ ਪਰਿਵਾਰ ਨੂੰ ਪੁੱਛਦੇ ਵੀ ਨਹੀਂ ਗੇ। ਅੱਜ ਤੁਸੀਂ ਹੋਰ ਉਤਾਰ ਦਿੰਦੇ ਹੋ, ਕਦੇ ਚੰਨੀ ਨੂੰ ਲੜਾਉਣ ਦੀ ਭਦਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋ, ਕਦੇ ਚਮਕੌਰ ਦੀਆਂ ਕੋਸ਼ਿਸ਼ਾਂ ਕਰਦੇ ਹੋ, ਕਦੇ ਤੁਸੀਂ ਜਲੰਧਰ ਭੇਜਦੇ ਹੋ। ਮੇਰੇ ਹਿਸਾਬ ਨਾਲ ਲੋਕੀ ਉਹਨਾਂ ਨੂੰ ਐਕਸੈਪਟ ਨਹੀਂ ਕਰਨਗੇ ਤੇ ਲੋਕ ਮੇਰੇ ਹਿਸਾਬ ਨਾਲ ਬਰੰਗੀ ਮੋੜਨਗੇ।
ਹਾਲਾਂਕਿ ਦੋ ਹਜ਼ਾਰ ਉੱਨੀ 'ਚ ਤੁਸੀਂ ਡਾਕਟਰ ਅਮਰ ਸਿੰਘ ਉਹਨਾਂ ਦਾ ਸਾਥ ਜ਼ਰੂਰ ਦਿੱਤਾ ਹੋਊਗਾ, ਉਦੋਂ ਉਹਨਾਂ ਵਾਸਤੇ ਤੁਸੀਂ ਵੋਟਾਂ ਵੀ ਮੰਗੀਆਂ ਹੋਣਗੀਆਂ। ਰਾਜਨੀਤੀ ਹਾਲਾਂਕਿ ਕਹਿੰਦੀ ਹੁੰਦੀ ਹੈ ਕਿ ਕੁਝ ਵੀ ਦਿਖਾ ਸਕਦੀ ਹੈ, ਰਾਜਨੀਤੀ ਦੇ ਵਿੱਚ ਕੁਝ ਵੀ ਸੰਭਵ ਹੋ ਸਕਦਾ ਹੈ। ਤਾਂ ਹੁਣ ਡਾਕਟਰ ਅਮਰ ਸਿੰਘ ਨੂੰ ਆਪਣੇ ਸਾਹਮਣੇ ਆਪਣਾ ਆਪੋਜ਼ਿਟ ਉਮੀਦਵਾਰ ਤੁਸੀਂ ਕਿਵੇਂ ਵੇਖਦੇ
ਜਦੋਂ ਮੈਂ ਆਪਣਾ ਚੋਣ ਲੜੀ, ਜਦੋਂ ਜਿਵੇਂ ਤੁਸੀਂ ਗੱਲ ਕੀਤੀ ਆ, ਮੇਰਾ ਮੈਨੂੰ ਟਿਕਟ ਹੀ ਦਿੱਤੀ ਗਈ, ਉਹ ਤੋਂ ਬਾਅਦ ਮੇਰੀ ਮਤਲਬ ਵਿਰੋਧਤਾ ਵੀ ਕੀਤੀ ਗਈ ਹੈ ਵੱਡੇ ਵੱਡੇ ਪਰਿਵਾਰਾਂ 'ਚੋਂ। ਜਦੋਂ ਮੈਂ ਇੱਥੇ ਇਲੈਕਸ਼ਨ ਲੜ ਰਿਹਾ ਸੀ ਤਾਂ ਮੈਂਬਰ ਪਾਰਲੀਮੈਂਟ ਮੇਰੇ ਇੱਕ ਦਿਨ ਵੀ ਨਹੀਂ ਆਇਆ, ਕੋਈ ਸਾਡੇ ਸਾਥੀ ਇੱਕ ਦਿਨ ਵੀ ਸਪੋਰਟ ਨਹੀਂ ਕਰਨ ਆਏ, ਇੱਕ ਦਿਨ ਵੀ ਸਪੋਰਟ ਨਹੀਂ ਕਰਨ ਆਏ। ਅਤੇ ਅੱਜ ਮੈਨੂੰ ਟਿਕਟ ਮਿਲੀ ਆ ਆਮ ਆਦਮੀ ਪਾਰਟੀ। ਦੇਖੋ, ਮੇਰੇ ਭਰਾ, ਸਕਿਆਂ ਭਰਾਵਾਂ ਤੋਂ ਵੱਧ ਮੇਰੇ ਦੋਸਤ, ਆਪਣੇ ਸਾਰੇ ਐਮ ਐਲ ਏ ਦੋਸਤਾਂ ਵਾਂਗੂ, ਮੇਰੇ ਮਿੱਤਰਾਂ ਵਾਂਗੂ ਪਾਰਟੀ, ਅਤੇ ਅੱਜ ਪੂਰੀ ਪਾਰਟੀ ਮੇਰੇ ਲਈ ਰਾਤ ਦਿਨ ਇੱਕ ਕਰ ਰਹੀ ਹੈ। ਸਾਨੂੰ ਪੂਰੀ ਆਸ ਹੈ ਜੀ, ਮੈਂ ਅਮਲੋਹ 'ਚ ਵੱਧ ਤੋਂ ਵੱਧ ਬਹੁਤ ਵਧੀਆ ਫਰਕ ਨਾਲ ਜਿੱਤਾਂਗੇ। ਵੈਸੇ ਤਾਂ ਨੌ ਹਲਕੇ 'ਚ ਆਪਾਂ ਜਿੱਤਾਂਗੇ। ਅਮਲੋਹ ਅੱਜ ਕੰਪੇਨ ਕਰ ਰਹੇ ਹਾਂ ਅਤੇ ਬਹੁਤ ਵਧੀਆ ਰਿਸਪੌਂਸ। ਪਿੱਛੇ ਕਦੇ ਵੀ ਇੰਨੇ ਪਿੰਡ 'ਚ ਇੰਨਾ ਰਿਸਪੌਂਸ ਨਹੀਂ, ਕਦੇ ਵੀ ਮੈਂ ਮੈਂ ਚੋਣਾਂ ਲੜੀਆਂ, ਪਰ ਜੋ ਮੈਂ ਦੋ ਤਿੰਨ ਫੰਕਸ਼ਨ ਕੀਤੇ, ਤਿੰਨ ਪਿੰਡਾਂ ਤਿੰਨ ਫੰਕਸ਼ਨ ਬਹੁਤ ਵਧੀਆ ਰਿਸਪੌਂਸ ਹੈ।
ਹੋ? ਕੀ ਲੱਗਦਾ ਹੈ ਡਾਕਟਰ ਅਮਰ ਸਿੰਘ ਉਹਨਾਂ ਦੇ ਤੁਹਾਨੂੰ ਇੱਥੇ ਕੀ ਕੀ ਨੈਗੇਟਿਵ ਪੁਆਇੰਟਸ ਨਜ਼ਰ ਆਏ ਔਰ ਤੁਸੀਂ ਲੋਕਾਂ ਦੇ ਵਿੱਚ ਗਹਿਰੀ ਕੀ ਲੈ ਕੇ ਜਾ ਰਹੇ ਹੋ? ਕਿਉਂਕਿ ਲੋਕ ਤਾਂ ਇਹ ਕਹਿੰਦੇ ਹੁੰਦੇ ਆ ਕਿ ਭਾਵੇਂ ਐਮਪੀ ਅਸੀਂ ਚੁਣਾ ਚੁਣ ਲੈਂਦੇ ਆ, ਪਰ ਸਾਡੇ ਵਿੱਚ ਆਉਣਾ ਜਾਣਾ ਚਾਹੀਦਾ। ਔਰ ਡਾਕਟਰ ਅਮਰ ਸਿੰਘ ਬਾਰੇ ਚਰਚਾ ਚੱਲ ਰਹੀ, ਕਹਿੰਦੇ ਕਿ ਲੋਕਾਂ ਦੇ ਵਿੱਚ ਉਹ ਘੱਟ ਮਿਲਦੇ ਜੁਲਦੇ ਰਹੇ।
ਦੇਖੋ ਜੀ, ਡਾਕਟਰ ਅਮਰ ਸਿੰਘ ਨੇ ਜਿਹੜੇ ਉਹ ਅਫਸਰ ਆਦਮੀ ਨੇ ਜੀ, ਬਣੇ ਬਣਾਏ ਲੀਡਰ ਆਏ ਸੀਗੇ, ਲੋਕਾਂ ਨਾਲ ਕੋਈ ਕਨੈਕਟ ਨਹੀਂ, ਕਾਂਗਰਸ ਦੇ ਵਰਕਰਾਂ ਨਾਲ ਕੋਈ ਕਨੈਕਟ ਨਹੀਂ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਵੀ ਤਿੰਨ ਦਿਨ ਪਹਿਲਾਂ ਗੋਬਿੰਦਗੜ੍ਹ ਦੇ ਤਿੰਨ ਕਾਂਗਰਸੀ ਜਿਹੜੇ ਆਪਣੇ ਕਾਉਂਸਲਰ ਨੇ, ਉਹ ਕਾਉਂਸਲਰ ਪਹਿਲਾਂ ਸਾਡੇ ਕੋਲ ਵੀ ਆਏ ਸੀ, ਸਾਡੀਆਂ ਮਜਬੂਰੀਆਂ ਹੋ ਗਈਆਂ, ਸਾਡੇ ਬੰਦਿਆਂ ਨੇ ਨਹੀਂ ਐਕਸੈਪਟ ਕੀਤੇ। ਉਹ ਡਾਕਟਰ ਅਮਰ ਸਿੰਘ ਨੂੰ ਦੁਬਾਰਾ ਟਿਕਟ ਮਿਲਣ ਦੇ ਦੁੱਖ ਦੇ ਵਿੱਚ ਉਹ ਬੀਜੇਪੀ ਜੁਆਇਨ ਕਰ ਗਏ। ਤਾਂ ਕਾਂਗਰਸ ਦੇ ਵਰਕਰਾਂ ਦੇ ਵਿੱਚ ਡਾਕਟਰ ਅਮਰ ਸਿੰਘ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਹੈ, ਲੋਕਾਂ ਨਾਲ ਕੋਈ ਕਨੈਕਟ ਨਹੀਂ, ਪਿੰਡਾਂ 'ਚ ਕਦੇ ਆਏ ਨਹੀਂ, ਤਾਂ ਉਹ ਤਾਂ ਬਿਲਕੁਲ ਹੀ ਨਕਾਰੇ ਹੋਏ ਲੀਡਰ ਸਾਬਤ ਹੋਏ ਨੇ।
ਅਕਾਲੀ ਦਲ ਜਾਂ ਫਿਰ ਬੀਜੇਪੀ ਦੇ ਉਮੀਦਵਾਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਬੀਜੇਪੀ ਨੇ ਹਾਲਾਂਕਿ ਅਜੇ ਅਨਾਉਂਸ ਕਰਨਾ ਹੈ, ਬਿਕਰਮ ਸਿੰਘ ਖਾਲਸਾ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਇੱਕ ਵਾਰ ਉਹ ਵਿਧਾਇਕ ਵੀ ਰਹਿ ਚੁੱਕੇ ਨੇ। ਕੋਈ ਕੰਪੀਟੀਸ਼ਨ ਨਜ਼ਰ ਆਉਂਦਾ ਜੀਪੀ ਤੁਹਾਨੂੰ?
ਐਕਚੁਅਲੀ ਕੀ ਹੈ ਜੀ, ਜਿਵੇਂ ਗੌਰਮੈਂਟ ਨੇ ਕੰਮ ਕੀਤੇ ਹੈ, ਕਿਉਂਕਿ ਅਕਾਲੀ ਦਲ ਨੇ ਵੀ ਇੱਥੇ ਰਾਜ ਕੀਤਾ, ਕਾਂਗਰਸ ਨੇ ਵੀ ਰਾਜ ਕੀਤਾ, ਜੋ ਦੋ ਸਾਲ ਦੇ ਵਿੱਚ ਭਗਵੰਤ ਵੀ ਭਗਵੰਤ ਮਾਨ ਜੀ ਦੀ ਕਾਰਜਕਾਰੀ ਹੈ ਅਤੇ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਇਸ ਚੀਜ਼ ਦਾ, ਪੰਜਾਬ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਇਸ ਸਰਕਾਰ ਨਾਲ ਮਿਲਿਆ।
ਪਰ ਲਾਅ ਐਂਡ ਆਰਡਰ, ਨਸ਼ਾ, ਇਹ ਤਮਾਮ ਚੀਜ਼ਾਂ ਦੇ ਉੱਤੇ ਤਾਂ ਸਰਕਾਰ ਨੂੰ ਅਜੇ ਵੀ ਘੇਰਦੇ ਨਜ਼ਰ ਆਉਂਦੇ ਨੇ।
ਐਕਚੁਅਲੀ ਕੀ ਹੈ ਜੀ, ਹਾਲੇ ਨਾ ਦੋ ਸਾਲ ਗੌਰਮੈਂਟ ਦੇ ਹੋਏ ਆ, ਇਹ ਟਾਈਮ ਲੱਗਦਾ ਜ਼ਰੂਰ ਹੈ। ਤੁਹਾਨੂੰ ਦੱਸਾਂ, ਆਉਣ ਵਾਲੇ ਟਾਈਮ 'ਚ ਇਹ ਜਿਹੜੀਆਂ ਚੀਜ਼ਾਂ ਨੇ ਉਹ ਖਤਮ ਹੋਣਗੀਆਂ, ਕਿਉਂਕਿ ਜਦੋਂ ਦੋ ਸਾਲ ਦੇ ਵਿੱਚ ਜਿਹੜਾ ਸਿਸਟਮ ਹੁੰਦਾ, ਜਦੋਂ ਆਪਾਂ ਇੰਨੀ ਦੇਰ ਤੋਂ ਸਿਸਟਮ ਖਰਾਬ ਚੱਲਿਆ ਆ ਰਿਹਾ ਹੈ, ਤਾਂ ਇਹਨੂੰ ਟਾਈਮ ਲੱਗਦਾ। ਮੇਰੇ ਹਿਸਾਬ ਨਾਲ ਸਾਲ ਸਾਲ ਕੁ ਹੋਰ ਲੱਗੂਗਾ ਇਹ ਪੰਜਾਬ ਨੂੰ ਪੂਰੇ ਲਿਆਉਣ 'ਤੇ ਲਿਆਉਣ।
ਕਾਂਗਰਸ ਦਾ ਕੀ ਭਵਿੱਖ ਨਜ਼ਰ ਆਉਂਦਾ ਤੁਹਾਨੂੰ?
ਪੰਜਾਬ ਦਾ ਉਹਦਾ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦਾ ਸਾਰਾ ਜ਼ੀਰੋ ਹੀ ਆਊਗਾ ਪੂਰੇ ਪੰਜਾਬ 'ਚ।
ਇੱਥੇ ਚੌਥੇ ਨੰਬਰ ਤੇ ਨੇ ਜੀ ਫਤਿਹਗੜ੍ਹ ਸਾਹਿਬ ਲੋਕ ਸਭਾ 'ਚ।
ਪ੍ਰਤਾਪ ਬਾਜਵਾ ਤਾਂ ਕਹਿੰਦੇ ਕਿ ਜ਼ੀਰੋ ਤੇਰਾਂ ਕਰਾਂਗੇ ਅਸੀਂ।
ਜ਼ੀਰੋ ਆਪਦਾ ਕਹਿੰਦੇ ਨੇ ਜੀ ਉਹ, ਜ਼ੀਰੋ
ਹੂੰ
ਉਹ ਜ਼ੀਰੋ ਆਪਦਾ ਜ਼ੀਰੋ ਆਪਦਾ ਕਹਿੰਦੇ ਆ, ਜਿਨ੍ਹਾਂ ਦੇ ਪਰਿਵਾਰ ਵਿੱਚ ਇੱਕ ਪੌੜੀ ਬੀਜੇਪੀ ਨੂੰ ਜਾ ਰਹੀ ਹੈ, ਇੱਕ ਪੌੜੀ ਕਾਂਗਰਸ ਨੂੰ ਜਾ ਰਹੀ ਹੈ।
ਆਪਦਾ ਕਹਿੰਦੇ ਨੇ।
ਜਦੋਂ ਆਪਦੇ ਪਰਿਵਾਰ ਵਿੱਚ ਤੁਸੀਂ ਇਹ ਚੀਜ਼ ਨਹੀਂ ਕਰ ਸਕਦੇ, ਤੁਸੀਂ ਪੰਜਾਬ ਦੀ ਕਿਵੇਂ ਗੱਲ ਕਰ ਸਕਦੇ ਹੋ?
ਹੂੰ ਹਾਲਾਂਕਿ ਅਕਾਲੀ ਵੀ ਕਹਿੰਦੇ ਕਹਿੰਦੇ ਪੰਜਾਬ ਅਸੀਂ ਬਚਾਉਣਾ, ਪੰਜਾਬ ਬਚਾਓ ਯਾਤਰਾ ਵੀ ਕਰ ਰਹੇ ਨੇ ਔਰ ਕਹਿੰਦੇ ਸਾਡਾ ਅਲਾਈਅੰਸ ਪੰਜਾਬ ਨਾਲ ਹੈ, ਅਸੀਂ ਬੀਜੇਪੀ ਨਾਲ ਅਲਾਈਅੰਸ ਨਹੀਂ ਕੀਤਾ।
ਐਕਚੁਅਲੀ ਕੀ ਹੈ ਜੀ, ਆਪਣਾ ਤੁਹਾਨੂੰ ਪਤਾ ਹੀ ਹੈ, ਅੱਜ ਜਿਹੜੀ ਵੀ ਤੇਰਾਂ ਸੀਟਾਂ ਲੜ ਰਿਹਾ ਅਕਾਲੀ ਦਲ, ਪਰ ਤੇਰਾਂ ਦੀ ਤੇਰਾਂ ਸੀਟਾਂ ਜਿਵੇਂ ਸਾਡੇ ਫਤਿਹਗੜ੍ਹ ਸਾਹਿਬ ਤੇ ਮੇਰੇ ਹਿਸਾਬ ਨਾਲ ਇਹ ਤੀਜੇ ਤੇ ਚੌਥੇ ਤੇ ਰਹਿਣਗੇ।
ਤਾਂ ਚੋਣ ਪ੍ਰਚਾਰ ਕਰਨ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾਤਾਰ Gurpreet Singh GP ਹੋਣੀ ਪਹੁੰਚ ਰਹੇ ਨੇ, ਜੋ ਇੱਥੋਂ ਦੇ ਪਿੰਡ ਵਾਸੀ ਨੇ, ਉਹਨਾਂ ਦੇ ਪ੍ਰੋਗਰਾਮ ਰੱਖੇ ਹੋਏ ਨੇ, ਇੱਥੇ ਉਹਨਾਂ ਨੂੰ ਸੰਬੋਧਨ ਕੀਤਾ ਜਾਣਾ ਹੈ ਔਰ ਨਾਲ ਹੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਲੋਕਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਜੀਪੀ, ਮੈਂ ਕਹਿੰਦਾ ਸਭ ਤੋਂ ਪਹਿਲਾਂ ਲੋਕਾਂ ਤੋਂ ਹੀ ਪੁੱਛ ਲਈਏ, ਕਿਉਂਕਿ ਹੈਗੇ ਤਾਂ ਤੁਹਾਡੀ ਪਾਰਟੀ ਦੇ ਹੀ ਹੈ ਇਹ, ਪਰ ਅਕਸਰ ਲੋਕਾਂ ਨੂੰ, ਵਲੰਟੀਅਰਸ ਨੂੰ ਇਹ ਦਿੱਕਤ ਰਹਿੰਦੀ ਹੈ, ਸ਼ਿਕਾਇਤਾਂ ਰਹਿੰਦੀਆਂ ਨੇ ਕਿ ਸਾਡੇ ਲੀਡਰ ਸਾਡੇ ਵਿੱਚ ਆਉਂਦੇ ਨਹੀਂ ਹੈ, ਸੁਣਦੇ ਨਹੀਂ ਹੈ। ਤੁਸੀਂ ਜੇ ਹੁਣ ਇੱਥੋਂ ਦੀ ਐਮਪੀ ਚੁਣ ਕੇ ਇਹਨਾਂ ਨੂੰ ਭੇਜਣਾ ਤਾਂ ਤੁਹਾਡੀਆਂ ਉਮੀਦਾਂ ਕੀ ਰਹਿਣਗੀਆਂ ਇਹਨਾਂ ਤੋਂ?
ਸਾਡੀਆਂ ਉਮੀਦਾਂ ਇਹ ਨੇ ਜੀ ਵੀ ਸਾਨੂੰ ਅੱਜ ਤੱਕ ਕੋਈ ਵਧੀਆ ਐਮਪੀ ਮਿਲਿਆ ਹੀ ਨਹੀਂ ਸੀਗਾ। ਇਹ ਪਹਿਲਾਂ ਐਮਐਲਏ ਵੀ ਰਹੇ ਨੇ ਤੇ ਇਹਨਾਂ ਨੂੰ ਪਤਾ ਇਹ ਸਾਰੀਆਂ ਚੀਜ਼ਾਂ ਦਾ ਤੇ ਸਾਡੇ ਹਲਕੇ ਬਾਰੇ ਪੂਰਾ ਜਾਣੂ ਨੇ ਇਹ। ਸਾਨੂੰ ਬਹੁਤ ਉਮੀਦਾਂ ਨੇ, ਸਾਡੇ ਉਮੀਦਾਂ ਦੇ ਖਰੇ ਉਤਰਨਗੇ ਜੀ ਇਹ।
ਦੇਖੋ, ਹੁਣ ਤਾਂ ਇੱਥੇ ਪਹੁੰਚੇ ਹੋਏ ਨੇ ਤਾਂ ਇਹ ਵੀ ਹੁੰਦਾ ਇੱਕ ਮੌਕਾ ਹੀ ਹੁੰਦਾ ਕਿ ਬੰਦੇ ਤੋਂ ਜੋ ਮਰਜ਼ੀ ਕੰਮ ਪਹਿਲਾਂ ਹੀ ਵਾਅਦੇ ਲੈ ਲਓ, ਦਾਅਵੇ ਲੈ ਲਓ, ਤਾਂ ਕੀ ਕੁਝ ਵਾਅਦੇ ਤੁਸੀਂ ਲੈਣਾ ਚਾਹੁੰਦੇ ਇਹਨਾਂ ਤੋਂ?
ਨਹੀਂ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਸਾਰੇ ਸਾਡੇ ਐਮ ਐਲ ਏ ਸਾਹਿਬ ਵੀ ਸਾਡੇ ਨਾਲ ਨੇ, ਸਾਡੇ ਫੋਨ ਫਾਨ ਜੋ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ, ਸਾਡੇ ਨਾਲ ਰਹਿੰਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੇ ਹਲਕੇ 'ਚ ਰਹਿੰਦੇ ਨੇ। ਸਭ ਤੋਂ ਵੱਡੀ ਗੱਲ ਆ, ਜਦੋਂ ਮਰਜ਼ੀ ਕੋਠੇ ਚਲੇ ਜਾਈਏ ਅਸੀਂ, ਸਾਨੂੰ ਹਰ ਟਾਈਮ ਮਿਲਦੇ ਨੇ। ਇੱਦਾਂ ਦਾ ਸਾਨੂੰ ਕੋਈ ਵੀ ਐਮ ਐਲ ਏ ਨਹੀਂ ਮਿਲਿਆ ਹੈਗਾ ਵੀ ਅਸੀਂ ਬਿਨਾਂ ਫੋਨ ਕਰੇ ਚਲੇ ਜਾਈਏ। ਸਾਰ ਹਰ ਵਕਤ ਸਾਡੇ 'ਚ ਹਾਜ਼ਰ ਰਹਿੰਦੇ ਨੇ।
ਮੰਗਾਂ ਕੀ ਨੇ ਮੁੱਖ ਤੌਰ ਦੇ ਉੱਤੇ? ਜੇ ਮੈਂ ਮੰਗਾਂ ਦੀ ਗੱਲ ਕਰਾਂ, ਇੱਥੇ ਦੇ ਸਥਾਨਕ ਇਸ਼ੂਜ਼ ਦੀ ਗੱਲ ਕਰਾਂ, ਕੀ ਤੁਹਾਨੂੰ ਕੀ ਲੱਗਦਾ ਕਿ ਮੁੱਦੇ ਕਿਹੜੇ ਕਿਹੜੇ ਇੱਥੇ ਜ਼ਿਆਦਾ ਨੇ?
ਮੰਗਾਂ ਤਾਂ ਜਿਵੇਂ ਐਵੇਂ ਆ ਜੀ, ਸਾਡੇ ਆਲੂ ਵਾਲੀ ਬੈਲਟ ਆ ਜ਼ਿਆਦਾਤਰ, ਉਹਦੇ ਲਈ ਕੋਈ ਨਾ ਕੋਈ ਕਾਰਖਾਨਾ ਜਾਂ ਕੋਈ ਵਧੀਆ ਬਣਾਇਆ ਜਾਊਗਾ, ਉਹ ਅਸੀਂ ਮੰਗ ਕਰਾਂਗੇ। ਪਹਿਲਾਂ ਫਿਲਹਾਲ ਤਾਂ ਅਸੀਂ ਇਹਨਾਂ ਨੂੰ ਐਮਪੀ ਬਣਾ ਲਈਏ ਜੀ, ਉਸ ਤੋਂ ਬਾਅਦ ਇਹਨਾਂ ਤੋਂ ਮੰਗਾਂ ਕਰ
ਸੀਐਮ ਸਾਹਿਬ ਵੀ ਵੱਡੀਆਂ ਅਨਾਉਂਸਮੈਂਟਾਂ ਕਰਕੇ ਗਏ ਨੇ ਉਰੇ।
ਜੀ। ਬਿਲਕੁਲ, ਜੋ ਸੀਐਮ ਨੇ ਕਿਹਾ ਉਹ ਕਰਕੇ ਜਾਣਗੇ, ਸਾਨੂੰ ਪੂਰੀ ਉਮੀਦ ਹੈ ਜੀ ਉਹਨਾਂ ਤੋਂ।
ਕੱਲ੍ਹ ਜਦੋਂ ਉੱਥੇ ਜੀ ਗੜੇ ਵੀ ਪਏ, ਹਨੇਰੀਆਂ ਵੀ ਚੱਲੀਆਂ, ਸਾਡਾ ਇੱਕ ਜਿਹੜਾ ਵਰਕਰ ਸੀ, ਲੀਡਰ ਸੀ, ਜਿਹੜੇ ਪੰਜਾਬ ਦੇ ਲੋਕ ਸੀਗੇ ਸਾਡੇ ਫਤਿਹਗੜ੍ਹ ਜ਼ਿਲ੍ਹੇ ਤੋਂ, ਸਾਡੇ ਲੋਕ ਸਭਾ ਤੋਂ, ਕੋਈ ਵੀ ਉੱਥੋਂ ਉੱਠ ਕੇ ਨਹੀਂ ਗਿਆ। ਕਿਉਂਕਿ ਇਹ ਕੱਲ੍ਹ ਲੋਕੀ ਕਹਿੰਦੇ ਇਹ ਹੈਰਾਨ ਸੀ, ਨਹੀਂ ਦੂਜੇ ਮੁੱਖ ਮੰਤਰੀ ਗੱਡੀ 'ਚ ਬਹਿ ਕੇ ਨਿਕਲ ਜਾਂਦੇ ਸੀ। ਇੱਕ ਭਗਵੰਤ ਮਾਨ ਮੁੱਖ ਮੰਤਰੀ ਹੈ ਜੀ ਜਿਹੜੇ ਕੱਲ੍ਹ ਪੂਰਾ ਵੀ ਮੈਂ ਗੱਲ ਕਰਕੇ ਜਾਵਾਂਗਾ ਲੋਕਾਂ ਨੂੰ, ਮੈਂ ਇੱਦਾਂ ਨਹੀਂ ਜਾਵਾਂਗਾ। ਕਿਉਂਕਿ ਸਿਕਿਉਰਿਟੀ ਦੀ ਹੁੰਦੀ ਆ ਵੀ ਜਿਹੜੇ ਡਿਪਾਰਟਮੈਂਟ ਜਾਂ ਪੁਲਿਸ ਜਿਹੜੇ ਹੁੰਦੇ, ਪੁਲਿਸ ਵਾਲੇ ਹੁੰਦੇ, ਉਹ ਕਹਿੰਦੇ ਵੀ ਆਪਾਂ ਆਪਣੇ ਚੀਫ ਚੀਫ ਮਿਨਿਸਟਰ ਸਾਹਿਬ ਨੂੰ ਲੈ ਕੇ ਜਾਈਏ ਵੀ ਸੇਵ ਕੱਢ ਲਈਏ। ਪਰ ਗੱਲ ਸਹੀ ਮਾਇਨਿਆਂ 'ਚ ਕੱਲ੍ਹ ਉਹ ਕਹਿੰਦੇ ਮੈਂ ਪਹਿਲਾਂ ਲੋਕਾਂ ਨੂੰ ਸੁਣ ਕੇ ਜਾਊਂਗਾ ਤੇ ਲੋਕਾਂ ਕੋਲ ਗੱਲ ਕਰਕੇ ਜਾਊਂਗਾ ਵੀ ਜੋ ਮੈਂ ਕੀਤੇ ਕੰਮ। ਇਹ ਬੜੀ ਵੱਡੀ ਗੱਲ ਹੈ। ਉਹ ਬਹੁਤ ਦਲੇਰ ਨੇ। ਚੀਫ ਮਿਨਿਸਟਰ ਪੰਜਾਬ ਆਉਣ ਲਈ ਪੰਜਾਬ ਲਈ ਬਹੁਤ ਵਧੀਆ ਉਹ ਕੰਮ ਕਰ।
ਐਮਐਲਏ ਸਾਹਿਬ ਗੈਰੀ ਹੋਣੀ ਦੱਸ ਰਹੇ ਸੀ, ਕਹਿੰਦੇ ਅਕਾਲੀਆਂ ਦਾ ਇਹ ਪਿੰਡ ਆ, ਤਾਂ ਅਕਾਲੀ ਵੀ ਹੁਣ ਇੱਧਰਲੇ ਪਾਸੇ ਨੂੰ ਸ਼ਿਫਟ ਹੋ ਰਹੇ ਨੇ ਸਾਰੇ।
ਜੀ, ਸਾਰੇ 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 ਸਾਰੇ।
ਆਪ ਅਕਾਲੀ ਦਲ 'ਚ ਸੀਗਾ ਜੀ।
ਤੁਸੀਂ ਵੀ ਅਕਾਲੀ ਦਲ ਸੀਗੇ,
ਮੈਂ ਖੁਦ ਅਕਾਲੀ ਦਲ 'ਚ ਸੀਗਾ ਜੀ, ਮੇਰਾ ਪਿੰਡ ਮਾਨਗੜ੍ਹ ਹੈ। ਮੈਂ ਸਾਰਾ ਪਿੰਡ ਹੀ ਸਾਡਾ ਇਸ ਵਾਰ ਬੜੀ ਖੁਸ਼ੀ ਨਾਲ ਦੱਸਣ ਦੀ ਗੱਲ ਆ ਵੀ ਇਸ ਵਾਰ ਅਕਾਲੀ ਦਲ ਦਾ ਬੂਥ ਵੀ ਨਹੀਂ ਲੱਗਣਾ ਸਾਡੇ ਪਿੰਡ ਦੇ ਵਿੱਚ ਜੀ।
ਪਰ ਉਹ ਤਾਂ ਕਹਿੰਦੇ ਪੰਜਾਬ ਬਚਾਉਣਾ ਹੈ।
ਉਹ ਬਸ ਜੀ ਬਚ ਗਏ, ਉਹਨਾਂ ਨੇ ਬਹੁਤ ਬਚਾ ਲਿਆ।
ਪੰਜਾਬ ਤਾਂ ਹੁਣ ਸਹੀ ਪੰਜਾਬ ਤਾਂ ਹੁਣ ਸਹੀ ਮਾਇਨੇ 'ਚ ਭਗਵੰਤ ਮਾਨ ਜੀ ਬਚਾ ਰਹੇ ਆ। ਇਹ ਦੋਨੋਂ ਪਾਰਟੀਆਂ ਤੋਂ ਖਹਿੜਾ ਛੁਡਾ ਕੇ ਅੱਜ ਇਹ ਇਹ ਸਾਡੇ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਕੰਮ।
ਬਿਲਕੁਲ ਜੀ, ਤਾਂ ਤੁਸੀਂ ਪ੍ਰਚਾਰ ਕਰੋ ਆਪਣਾ। ਤਾਂ ਇਹ ਤਸਵੀਰਾਂ ਨੇ ਇਸ ਵੇਲੇ Gurpreet GP ਹੋਣੀ ਪ੍ਰਚਾਰ ਕਰ ਰਹੇ ਨੇ ਔਰ ਲਗਾਤਾਰ ਜਿਹੜੀ ਇਹਨਾਂ ਦੀ ਇਲੈਕਸ਼ਨ ਦੀਆਂ ਤਿਆਰੀਆਂ ਨੇ, ਜੋ ਇਹਨਾਂ ਦਾ ਰੂਟ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਤਾਂ ਤਸਵੀਰਾਂ ਪਿੰਡ ਦੀਆਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ।